ਜਿਨ੍ਹਾਂ ਨੇ ਨਾਮ ਜਪਿਆ, ਨਾਮ ਦੇ ਵਿੱਚ ਧਿਆਨ ਜੋੜਿਆ, ਉਹਨਾਂ ਨੇ ਆਪਣੀ ਮੁਸ਼ੱਕਤ ਸਫਲ ਕਰ ਲਈ, ਉਹਨਾਂ ਨੇ ਆਪਣੀ ਘਾਲਣਾ ਘਾਲ ਲਈ, ਸਫਲ ਕਰ ਲਈ। ਤੇ ਘਾਲਣਾ ਦੇ ਚੋਂ ਇਹੀ ਸਭ ਤੋਂ ਵੱਡੀ ਘਾਲ ਹੈ। ਅਗਰ ਕੋਈ ਸੰਸਾਰਿਕ ਪੱਧਰ ਦੇ ਉੱਤੇ ਸਫਲ ਵੀ ਹੋ ਗਿਆ ਤਾਂ ਸਾਹਿਬ ਕਹਿੰਦੇ ਨੇ ਉਹਦੀ ਘਾਲਣਾ ਸਫਲ ਨਹੀਂ ਹੋਈ। ਦਰਅਸਲ ਜੋ ਅਧਿਆਤਮਿਕ ਪੱਧਰ ਦੇ ਉੱਤੇ ਸਫਲ ਹੋ ਗਿਆ, ਔਰ ਕੌਣ ਸਫਲ ਹੋਇਆ ਹੈ? ਜਿਹਨੇ ਨਾਮ ਦੇ ਵਿੱਚ ਧਿਆਨ ਜੋੜ ਲਿਆ ਹੈ, ਜਿਹਨੇ ਸ਼ਬਦ ਦੇ ਵਿੱਚ ਸੁਰਤ ਜੋੜ ਲਈ ਹੈ। ਜਿਸਨੇ ਵੀ ਜੋੜ ਲਈ ਹੈ, ਮਹਾਰਾਜ ਕਹਿੰਦੇ ਨੇ ਘਾਲਣਾ ਘਾਲ ਲਈ ਉਸਨੇ, ਮੁਸ਼ੱਕਤ ਸਫਲ ਹੋ ਗਈ, ਮਿਹਨਤ ਦਾ ਫਲ ਉਸ ਨੂੰ ਮਿਲ ਗਿਆ। ਕਿਸ ਨੂੰ? ਜਿਸਨੇ ਵੀ ਨਾਮ ਧਿਆਇਆ ਹੈ, ਭਾਵ ਜਿਸਨੇ ਵੀ ਸ਼ਬਦ ਦੇ ਸੁਰਤ ਜੋੜੀ ਹੈ, ਜਿਸਨੇ ਵੀ ਨਾਮ ਦੇ ਵਿੱਚ ਧਿਆਨ ਜੋੜਿਆ। ਆਖਰ ਧਰਮ ਧੁਨ ਤੇ ਧਿਆਨ ਦੀ ਸਾਧਨਾ ਹੈ, ਸ਼ਬਦ ਤੇ ਸੁਰਤ ਦੀ ਸਾਧਨਾ ਹੈ, ਤੇ ਸੁਰਤ ਸ਼ਬਦ ਦੇ ਵਿੱਚ ਜੁੜ ਗਈ, ਮਾਨੋ ਜਗਤ ਦੀਆਂ ਤਮਾਮ ਘਾਲਨਾ।